ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਦਰਾਂ ਮਈ ਤੱਕ ਦੇ ਮੌਸਮ ਦੀ, ਯਾਨੀ ਕਿ ਆਉਣ ਵਾਲੇ ਜਿਹੜੇ ਸੱਤ ਅੱਠ ਦਿਨ ਹੋਣਗੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ। ਸੋ ਅੱਜ ਦੇਖਦੇ ਹਾਂ ਜੀ ਰਿਪੋਰਟ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਮੌਸਮ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣੇ ਦੇ ਵਿੱਚ ਵੀ ਇਸ ਵੇਲੇ ਸਾਫ਼ ਹੀ ਹੈ ਮੌਸਮ ਤਕਰੀਬਨ। ਤੇ ਅੱਜ ਦਿਨ ਭਰ ਜਿਹੜਾ ਜਾਂ ਗਰਮੀ ਦਾ ਸਿਤਮ ਹੈ ਜਿਹੜਾ ਜਾਰੀ ਰਿਹਾ ਜੀ, ਟੈਂਪਰੇਚਰ ਹੈ ਜਿਹੜੇ ਬਿਆਲੀ ਤਰਤਾਲੀ ਤੱਕ ਜਾਂਦੇ ਦਿਖਾਈ ਦਿੱਤੇ ਨੇ। ਸੋ ਆਉਂਦੇ ਦਿਨਾਂ ਦੇ ਦੌਰਾਨ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਆ ਸੰਭਵ ਹੈ ਤੇ ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤੇ ਤੁਹਾਨੂੰ ਇੱਥੇ ਦੱਸ ਦਈਏ ਜੀ, ਯੈਲੋ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ, ਭਾਰੀ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਦਰਜ ਹੋ ਸਕਦੇ ਨੇ। ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕੱਲ੍ਹ ਦੀ, ਯਾਨੀ ਕਿ ਨੌ ਤਰੀਕ ਦੀ, ਮੌਸਮ ਲਗਭਗ ਸਾਫ਼ ਹੈ। ਕੱਲ੍ਹ ਦਸ ਤਰੀਕ ਤੋਂ ਇੱਕ ਐਕਟਿਵ ਲੈਵਲ ਦਾ ਸਿਸਟਮ ਹੈ ਜਿਹੜਾ ਦਸਤਕ ਦੇਣ ਜਾ ਰਿਹਾ ਜੀ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਮੀਂਹ ਇਹ ਸਿਸਟਮ ਦਰਜ ਕਰਾਏਗਾ ਤੇ ਤੇਰਾਂ ਤਰੀਕ ਤੱਕ ਇਸ ਸਿਸਟਮ ਦਾ ਜਿਹੜਾ ਪ੍ਰਭਾਵ ਹੈ ਉਹ ਪਏਗਾ ਜੀ। ਚਾਰ ਦਿਨਾਂ ਦੇ ਦੌਰਾਨ ਬੱਦਲਵਾਈ ਦੇ ਨਾਲ ਮੀਂਹ ਜਿਹੜੇ ਆ ਟੁੱਟਵੇਂ ਰੂਪ ਦੇ ਵਿੱਚ ਸਪੈਲ ਜਿਹੜੇ ਆ ਲੱਗਦੇ ਰਹਿਣਗੇ। ਯੈਲੋ ਅਲਰਟ ਤੁਸੀਂ ਦੇਖ ਸਕਦੇ ਹੋ ਦਸ, ਗਿਆਰਾਂ, ਬਾਰਾਂ ਤੇ ਤੇਰਾਂ ਤਰੀਕ ਨੂੰ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਗਰਜ ਚਮਕ ਦੇ ਨਾਲ ਤਗੜੇ ਮੀਂਹ ਜਿਹੜੇ ਆ ਸਪੈਲ ਲੱਗ ਸਕਦੇ ਆ ਤੇ ਕੁਝ ਕੁ ਥਾਵਾਂ ਤੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਜਿਹੜੀ ਆ ਹੋ ਸਕਦੀ ਹੈ। ਤੇਜ਼ ਤੂਫਾਨੀ ਹਵਾਵਾਂ ਜਿਨ੍ਹਾਂ ਦੀ ਰਫ਼ਤਾਰ ਹੋ ਸਕਦੀ ਹੈ ਜੀ ਚਾਲੀ ਪੰਜਾਹ ਕਿਲੋਮੀਟਰ ਔਰ ਗਰਜ ਚਮਕ ਦੇ ਨਾਲ ਮੀਂਹ ਜਿਹੜੇ ਆ ਦਰਜ ਹੋਣਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।